ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਏ, ਸਿੱਖਾਂ ਦੇ ਜ਼ਖਮ ਅੱਲੇ ਹੋ ਜਾਂਦੇ ਏ। ਜਦੋਂ ਭਾਰਤੀ ਹਕੂਮਤ ਨੇ 1984 ਦੇ ਵਿੱਚ sri Akal Takhat Sahib ਦੇ ਉੱਪਰ ਟੈਂਕਾਂ ਤੋਪਾਂ ਦੇ ਨਾਲ ਹਮਲਾ ਕੀਤਾ, sri Akal Takhat Sahib ਨੂੰ ਢਹਿ ਢੇਰੀ ਕੀਤਾ ਤੇ ਸਿੱਖ ਸੰਗਤਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਸੀ। ਇਹਨੂੰ ਆਪਾਂ ਜੂਨ 1984 ਦਾ ਤੀਸਰਾ ਘੱਲੂਘਾਰਾ ਕਹਿੰਦੇ ਹਾਂ। ਇਹ ਘੱਲੂਘਾਰਾ ਕਿਉਂ ਵਾਪਰਿਆ, ਇਹਦਾ ਪਿਛੋਕੜ ਕੀ ਹੈ, ਇਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸੰਸਾਰ ਤੇ ਆਣ ਕੇ ਨਿਰਮਲ ਪੰਥ ਚਲਾਇਆ, ਜਿਸ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਕਰਦੇ ਹੈ ਕਿ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਬਾਕੀ ਗੁਰੂ ਸਾਹਿਬਾਨ ਨੇ ਉਸ ਨਿਰਮਲ ਪੰਥ ਦੇ ਵਾਧੇ ਦੇ ਵਾਸਤੇ ਕਾਰਜ ਕੀਤੇ ਔਰ ਦਸਵੇਂ ਪਾਤਸ਼ਾਹ ਨੇ ਉਸ ਨਿਰਮਲ ਪੰਥ ਨੂੰ ਖਾਲਸਾ ਪੰਥ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ, ਜਿਸ ਦਾ ਜ਼ਿਕਰ ਭਾਈ ਗੁਰਦਾਸ ਸਿੰਘ ਜੀ ਕਰਦੇ ਹੈ, ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ। ਇਹ ਜਿਹੜਾ ਖਾਲਸਾ ਪੰਥ ਸੀ, ਇਹ ਜਿਹੜਾ ਨਿਰਮਲ ਪੰਥ ਸੀ, ਸਮੇਂ-ਸਮੇਂ ਦੇ ਉੱਪਰ ਪੰਥ ਨੇ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਜ਼ੁਲਮ ਦਾ ਟਾਕਰਾ ਕੀਤਾ, ਜ਼ੁਲਮ ਦੇ ਖਿਲਾਫ ਲੜੇ ਔਰ ਜਿਹੜੇ ਕਰਮ ਕਾਂਡਾਂ ਵਿੱਚ ਪਏ ਹੋਏ ਲੋਕ ਸਨ ਉਹਨਾਂ ਨੂੰ ਕਰਮ ਕਾਂਡਾਂ ਦੇ ਵਿੱਚੋਂ ਕੱਢਿਆ, ਕਰਮ ਕਾਂਡ ਕਰਨ ਤੋਂ ਉਹਨਾਂ ਨੂੰ ਵਰਜਿਆ ਸੀ, ਰੋਕਿਆ ਸੀ। ਜਿਸ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੰਸਾਰ ਦੇ ਉੱਪਰ ਆਣ ਕੇ ਇਹ ਗੱਲ ਕਹਿ ਦਿੱਤੀ ਸੀ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਤਾਂ ਉਸ ਦਿਨ ਤੋਂ ਹੀ ਇਹ ਸਾਰੇ ਲੋਕ ਜਿਹੜੇ ਸਨ ਸਿੱਖੀ ਦੇ ਮਗਰ ਪੈ ਗਏ ਔਰ ਸਿੱਖੀ ਇਹਨਾਂ ਦੀ ਅੱਖ ਵਿੱਚ ਰੜਕਦੀ ਸੀ। ਸਮੇਂ-ਸਮੇਂ ਦੇ ਉੱਪਰ ਪੁਜਾਰੀਆਂ ਨੇ, ਦੂਸਰੇ ਪਾਸੇ ਤਾਕਤ ਦੇ ਵਿੱਚ ਜਿਹੜੇ ਸੱਤਾ ਦੇ ਨਸ਼ੇ ਵਿੱਚ ਇਸਲਾਮਿਕ ਲੋਕ ਸਨ, ਮੁਸਲਮਾਨ ਸਨ, ਉਹਨਾਂ ਨੇ ਸਿੱਖੀ ਨੂੰ ਜਿਹੜਾ ਖਤਮ ਕਰਨ ਦਾ ਯਤਨ ਉਹ ਕੀਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਉਹ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਯਤਨ ਕੀਤੇ ਗਏ ਸੀ। ਲਗਭਗ 40 ਤੋਂ 50 ਸਾਲ ਦਾ ਉਹ ਸਮਾਂ ਸੀ ਜਦੋਂ ਸਿੱਖਾਂ ਨੂੰ ਆਪਣਾ ਘਰ ਘਾਟ ਛੱਡ ਕੇ ਜੰਗਲਾਂ ਤੇ ਪਹਾੜਾਂ ਦੇ ਵਿੱਚ ਰਹਿਣਾ ਪਿਆ। ਸਿੱਖਾਂ ਨੇ ਘੋੜਿਆਂ ਦੀਆਂ ਕਾਠੀਆਂ ਦੇ ਉੱਪਰ ਰਹਿ ਕੇ ਔਰ ਇੱਥੋਂ ਤੱਕ ਕਿ ਪੱਤੇ ਆਦਿ ਖਾ ਕੇ ਗੁਜ਼ਾਰਾ ਕਰਕੇ ਤੇਗ ਦੀ ਧਾਰ ਦੇ ਨਾਲ ਇਸ ਪੰਜਾਬ ਦੇ ਖਿੱਤੇ ਦੇ ਵਿੱਚ ਖਾਲਸਾ ਰਾਜ ਪੈਦਾ ਕੀਤਾ। ਪਹਿਲਾਂ ਇਹ ਰਾਜ ਮਿਸਲਾਂ ਦੇ ਰੂਪ ਵਿੱਚ ਸੀ ਤੇ ਬਾਅਦ ਵਿੱਚ Maharaja Ranjit Singh ਨੇ ਇਸ ਰਾਜ ਨੂੰ ਇਕੱਠਿਆਂ ਕੀਤਾ ਔਰ ਕਾਬਲ ਕੰਧਾਰ ਤੋਂ ਲੈ ਕੇ ਇਧਰ ਜਮਨਾ ਤੱਕ ਜਿਹੜਾ ਵਾ ਉਹ ਸਿੱਖ ਰਾਜ ਸਿਰਜਿਆ ਗਿਆ। ਇਹਦੇ ਵਿੱਚੋਂ ਦਰਿਆ ਸਤਲੁਜ ਤੱਕ ਜਿਹੜਾ ਵਾ ਉਹ Maharaja Ranjit Singh ਸਰਕਾਰੇ ਖਾਲਸਾ ਦਾ ਰਾਜ ਸੀ ਔਰ ਸਤਲੁਜ ਤੋਂ ਪਾਰ ਤੇ ਜਮਨਾ ਦੇ ਵਿਚਕਾਰ ਜਿਹੜਾ ਉਹ ਵੀ ਸਿੱਖ ਰਿਆਸਤਾਂ ਦਾ ਹੀ ਰਾਜ ਸੀ। ਤਾਂ ਇਹ ਰਾਜ ਜਿਹੜਾ ਸਹਿਜੇ ਸਹਿਜੇ ਜਾਂਦਾ ਰਿਹਾ। ਡੋਗਰਿਆਂ ਨੇ ਗਦਾਰੀਆਂ ਕੀਤੀਆਂ, ਗਦਾਰੀਆਂ ਤੋਂ ਬਾਅਦ ਅੰਗਰੇਜ਼ ਜਿਹੜਾ ਉਹ ਇਸ ਪੰਜਾਬ ਦੇ ਵਿੱਚ ਆਣ ਕੇ ਕਾਬਜ਼ ਹੋ ਜਾਂਦਾ ਹੈ। ਅੰਗਰੇਜ਼ ਨੂੰ ਕੱਢਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਉਹ ਸਿੱਖਾਂ ਨੇ ਕੀਤੀਆਂ, ਚਾਹੇ ਉਹ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਕਾਂਡ ਹੋਵੇ, ਚਾਹੇ ਜਲਿਆਂਵਾਲੇ ਬਾਗ ਦੇ ਬਦਲਾ ਲੈਣ ਦੀ ਗੱਲ ਹੋਵੇ, ਚਾਹੇ ਕਾਮਾਗਾਟਾ ਮਾਰੂ ਜਹਾਜ਼ ਦੀ ਗੱਲ ਹੋਵੇ। ਫਾਂਸੀਆਂ ਦੇ ਉੱਪਰ ਚੜ੍ਹਨ ਵਾਸਤੇ ਸਿੱਖ ਸਨ।
ਕਾਲੇ ਪਾਣੀ ਭੇਜੇ ਜਾਣ ਵਾਲੇ ਸਿੱਖ ਸਨ ਔਰ ਹਰ ਇੱਕ ਮੁਹਿੰਮ ਦੇ ਵਿੱਚ ਅੱਗੇ ਵੱਧ ਕੇ ਜਿਹੜਾ ਹਿੱਸਾ ਲਿਆ, ਉਹ ਸਿੱਖਾਂ ਨੇ ਲਿਆ ਸੀ। ਔਰ ਕਿਹਾ ਜਾ ਸਕਦਾ ਹੈ 90% ਕੁਰਬਾਨੀਆਂ ਜਿਹੜੀਆਂ ਨੇ ਉਹ ਸਿੱਖਾਂ ਨੇ ਕੀਤੀਆਂ ਸੀ ਇਸ ਭਾਰਤ ਦੇ ਖਿੱਤੇ ਨੂੰ ਆਜ਼ਾਦ ਕਰਵਾਉਣ ਵਾਸਤੇ। ਤਾਂ ਫਿਰ ਹੋਇਆ ਕਿ ਜਿਸ ਵੇਲੇ ਦੇ ਨਾਲ ਅੰਗਰੇਜ਼ ਜਾਣ ਲੱਗਾ, ਉਦੋਂ ਇਸ ਪੰਜਾਬ ਦੇ, ਯਾਨੀ ਕਿ ਭਾਰਤ ਦੇ ਖਿੱਤੇ ਵਿੱਚ ਤਿੰਨ ਕੌਮਾਂ ਸੀ। ਇੱਕ ਸੀ ਭਾਰਤ ਦੀ ਬਹੁਗਿਣਤੀ ਭਾਵ ਸਨਾਤਨੀ ਹਿੰਦੂ ਲੋਕ, ਉਹਨਾਂ ਦੇ ਆਗੂ ਸੀ ਉਸ ਵੇਲੇ ਦੇ ਨਾਲ ਕਰਮਚੰਦ ਗਾਂਧੀ ਤੇ ਨਹਿਰੂ ਆਦਿਕ। ਦੂਸਰਾ ਸੀ ਇਸਲਾਮ, ਇਸਲਾਮ ਦਾ ਆਗੂ ਜਿਹੜਾ ਸੀ ਉਹ ਮੁਹੰਮਦ ਅਲੀ ਜਿਨਾਹ ਸੀ। ਔਰ ਤੀਸਰੇ ਸਿੱਖ ਸਨ, ਸਿੱਖਾਂ ਦੇ ਆਗੂ ਮਾਸਟਰ ਤਾਰਾ ਸਿੰਘ ਜੀ ਸੀ। ਤਾਂ ਹੋਇਆ ਕਿ ਜਦੋਂ ਅੰਗਰੇਜ਼ ਜਾਣ ਲੱਗਾ ਤਾਂ ਅੰਗਰੇਜ਼ ਨੇ ਜਿਹੜਾ ਸੀ ਉਹ ਇਹਨਾਂ ਨੂੰ ਆਪਣਾ ਆਪਣਾ ਰਾਜ ਦੇਣਾ ਚਾਹਿਆ, ਲੇਕਿਨ ਧੋਖੇ ਦੇ ਨਾਲ ਸਿੱਖਾਂ ਦਾ ਰਾਜ ਜਿਹੜਾ ਉਹਨੇ ਵਾਪਸ ਨਹੀਂ ਕੀਤਾ। ਮੁਹੰਮਦ ਅਲੀ ਜਿਨਾਹ ਤੇ ਅੜ ਗਿਆ, ਕਹਿਣ ਲੱਗਿਆ ਕਿ ਮੈਂ ਆਪਣਾ ਵੱਖਰਾ ਰਾਜ ਲੈਣਾ ਹੈ, ਤੇ ਉਹਦੇ ਵਾਸਤੇ ਉਹਨੇ ਆਪਣਾ ਵੱਖਰਾ ਰਾਜ ਜਿਹੜਾ ਪਾਕਿਸਤਾਨ ਲੈ ਲਿਆ ਸੀ। ਲੇਕਿਨ ਜਿਹੜੇ ਸਿੱਖ ਸਨ, ਉਹਨਾਂ ਨੇ ਆਪਣੀ ਕਿਸਮਤ ਨੂੰ ਭਾਰਤ ਦੇ ਨਾਲ ਜੋੜ ਲਿਆ, ਕਿਉਂਕਿ ਉਸ ਵੇਲੇ ਦੇ ਨਾਲ ਜਿਹੜੇ ਕਾਂਗਰਸ ਦੇ ਲੀਡਰ ਸਨ, ਉਹਨਾਂ ਨੇ ਸਮੇਂ-ਸਮੇਂ ਦੇ ਉੱਪਰ ਸਿੱਖਾਂ ਦੇ ਨਾਲ ਵਾਅਦੇ ਕੀਤੇ, ਸਿੱਖਾਂ ਨੂੰ ਲਾਰੇ ਲਾਏ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸਿੱਖਾਂ ਨੂੰ ਜਿਹੜਾ ਬਣਦਾ ਹੱਕ ਉਹ ਦਿੱਤਾ ਜਾਵੇਗਾ। ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਗਾਂਧੀ ਨੇ ਬੋਲਦੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਮਹਾਤਮਾ ਗਾਂਧੀ ਨੇ 1931 ਦੇ ਵਿੱਚ ਬੋਲਦਿਆਂ ਕਿਹਾ ਕਿ ਮੇਰੇ ਵਿੱਚ ਤੇ ਸਿੱਖਾਂ ਦੇ ਵਿੱਚ ਰੱਬ ਗਵਾਹ ਏ, ਯਾਨੀ ਕਿ ਰੱਬ ਦੀ ਮੈਂ ਸਹੁੰ ਖਾ ਕੇ ਕਹਿੰਦਾ ਏ ਕਿ ਆਜ਼ਾਦ ਭਾਰਤ ਵਿੱਚ ਸਿੱਖਾਂ ਨੂੰ ਜਿਹੜਾ ਬਣਦਾ ਹੱਕ ਦਿੱਤਾ ਜਾਵੇਗਾ। ਤੇ ਸਵਾਲ ਕਰਕੇ ਕਿਹਾ ਕਿਸੇ ਨੇ ਵੀ ਜੇ ਕਾਂਗਰਸ ਮੁੱਕਰ ਜਾਵੇ, ਤੇ ਉਸ ਵੇਲੇ ਮਹਾਤਮਾ ਗਾਂਧੀ ਕਹਿੰਦਾ ਸੀ ਕਿ ਜੇ ਕਾਂਗਰਸ ਮੁੱਕਰ ਜਾਏ, ਸਿੱਖਾਂ ਨੂੰ ਪੂਰਨ ਹੱਕ ਹੋਵੇਗਾ ਵੀ ਉਹ ਆਪਣਾ ਤਲਵਾਰ ਦੇ ਨਾਲ ਦੁਬਾਰਾ ਤੋਂ ਆਪਣਾ ਹੱਕ ਜਿਹੜਾ ਉਹ ਲੈ ਸਕਦੇ ਆ। ਤਾਂ ਇਸੇ ਤਰ੍ਹਾਂ ਦੇ ਨਾਲ 1946 ਦੇ ਵਿੱਚ ਕੋਲਕਾਤਾ ਦੀ ਧਰਤੀ ਦੇ ਉੱਪਰ ਪ੍ਰੈਸ ਕਾਨਫਰੰਸ ਕਰਦਿਆਂ ਜਿਹੜਾ ਉਸ ਵੇਲੇ ਦੇ ਨਾਲ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਦੇਸ਼ ਦੀ ਆਜ਼ਾਦੀ ਦੇ ਵਾਸਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਸਿੱਖਾਂ ਦਾ ਏ ਔਰ ਆਜ਼ਾਦ ਭਾਰਤ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਬਣੇਗਾ ਜਿਹੜਾ ਕਾਨੂੰਨ ਸਿੱਖਾਂ ਨੂੰ ਪ੍ਰਵਾਨ ਨਾ ਹੋਵੇ। ਤਾਂ ਇਹ ਲਾਰਿਆਂ ਦੇ ਵਿੱਚ ਆਣ ਕੇ ਸਿੱਖਾਂ ਨੇ ਆਪਣੀ ਕਿਸਮਤ ਨੂੰ ਜਿਹੜਾ ਉਹ ਭਾਰਤ ਦੇ ਨਾਲ ਜੋੜ ਲਿਆ। ਉਸ ਵੇਲੇ ਦੇ ਨਾਲ ਦੇਸ਼ ਆਜ਼ਾਦ ਹੋ ਗਿਆ, ਲੇਕਿਨ ਪੰਜਾਬ ਤੇ ਬੰਗਾਲ ਜਿਹੜਾ ਉਹ ਵੰਡਿਆ ਗਿਆ। ਇਧਰੋਂ ਮੁਹੰਮਦ ਅਲੀ ਜਿਨਾਹ ਤੇ ਉਧਰੋਂ ਨਹਿਰੂ ਤੇ ਗਾਂਧੀ ਨੇ ਵਸਦਾ ਹੋਇਆ, ਹੱਸਦਾ ਹੋਇਆ ਪੰਜਾਬ ਤੇ ਬੰਗਾਲ ਜਿਹੜਾ ਸੀ ਉਹਨਾਂ ਨੂੰ ਉਜਾੜ ਕੇ ਰੱਖ ਦਿੱਤਾ। ਦੇਸ਼ ਆਜ਼ਾਦ ਹੋ ਗਿਆ, ਬੰਗਾਲ ਦੀ ਤੇ ਪੰਜਾਬ ਦੀ ਵੰਡ ਹੋਈ ਔਰ ਲੱਖਾਂ ਪੰਜਾਬੀ ਜਿਹੜੇ ਸਨ ਉਹਨਾਂ ਦਾ ਕਤਲੇਆਮ ਹੋਇਆ। ਲੱਖਾਂ ਜਿਹੜੀਆਂ ਪੰਜਾਬੀ ਯਾਨੀ ਕਿ ਸਿੱਖ ਇਸਤਰੀਆਂ ਸੀ ਉਹਨਾਂ ਨੂੰ ਬੇਪਤ ਕੀਤਾ ਗਿਆ। ਉਧਰ ਵਾਲੇ ਜਿਹੜੇ ਸਨ ਇੱਧਰ ਆਏ ਤੇ ਇੱਧਰ ਵਾਲੇ ਉਧਰ ਨੂੰ ਗਏ। ਇਸ ਸਮੇਂ ਦੌਰਾਨ ਜਿਹੜਾ ਘਮਸਾਨ ਵਾਪਰਿਆ, ਉਹਦੇ ਵਿੱਚ ਲੱਖਾਂ ਲੋਕਾਂ ਦੀ ਜਾਨ ਜਿਹੜੀ ਉਹ ਚਲੀ ਜਾਂਦੀ ਹੈ। 40% ਪੰਜਾਬ ਜਿਹੜਾ ਉਹ ਲਹਿੰਦੇ ਪਾਸੇ ਰਹਿ ਗਿਆ ਤੇ 60% ਪੰਜਾਬ ਜਿਹੜਾ ਉਹ ਚੜ੍ਹਦੇ ਪਾਸੇ ਆ ਜਾਂਦਾ ਹੈ। ਤਾਂ ਉਸ ਵੇਲੇ ਦੇ ਨਾਲ ਲੱਖਾਂ ਸਿੱਖ ਜਿਹੜੇ ਸਨ ਬਰਬਾਦ ਹੋ ਗਏ। ਸੈਂਕੜੇ ਸਿੱਖਾਂ ਦੇ ਗੁਰੂ ਧਾਮ ਜਿਹੜੇ ਸਨ ਉਹ ਪਾਕਿਸਤਾਨ ਦੇ ਵਿੱਚ ਰਹਿ ਜਾਂਦੇ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਭਾਰਤ ਦੇ ਖਿੱਤੇ ਦੇ ਵਿੱਚ ਆਣ ਕੇ ਸਮਝਿਆ ਵੀ ਸ਼ਾਇਦ ਹੁਣ ਸਾਨੂੰ ਆਜ਼ਾਦੀ ਦਾ ਨਿੱਘ ਮਿਲੇਗਾ, ਪਰ ਇਹ ਸਿੱਖਾਂ ਦੇ ਮਨ ਦਾ ਭੁਲੇਖਾ ਛੇਤੀ ਹੀ ਨਿਕਲ ਗਿਆ, ਜਿਸ ਵੇਲੇ ਦੇ ਨਾਲ 10 ਅਕਤੂਬਰ 1947 ਈਸਵੀ ਨੂੰ ਪੰਜਾਬ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਨੇ ਇੱਕ ਪੱਤਰ ਜਾਰੀ ਕੀਤਾ ਹੈ। ਸਾਰੇ ਡੀਸੀਆਂ ਨੂੰ ਪੱਤਰ ਜਾਰੀ ਕਰਕੇ ਕਿਹਾ, ਇਸ ਪੱਤਰ ਦੇ ਵਿੱਚ ਲਿਖਿਆ ਕੀ ਹੈ ਵੀ ਸਿੱਖ ਜਰਾਇਮ ਪੇਸ਼ ਲੋਕਾਂ ਦੀ ਕੌਮ ਹੈ, ਇਹਨਾਂ ਦੇ ਉੱਪਰ ਸਖਤੀ ਰੱਖੀ ਜਾਵੇ, ਇਹਨਾਂ ਦੇ ਉੱਪਰ ਨਿਗਾਹ ਰੱਖੀ ਜਾਏ, ਕਿਉਂਕਿ ਇਹਨਾਂ ਸਿੱਖਾਂ ਤੋਂ ਅਮਨ ਪਸੰਦ ਹਿੰਦੂਆਂ ਨੂੰ ਖਤਰਾ ਹੈ। ਤਾਂ ਇਹੋ ਜਿਹੇ ਜਿਹੜੇ ਪੱਤਰ ਹੁੰਦੇ ਆ, ਇਹੋ ਜਿਹੇ ਫਰਮਾਨ ਜਿਹੜੇ ਆ, ਉਹ ਮਿਨਿਸਟਰੀ ਜਿਹੜੀ ਹੈ ਉਹੀ ਜਾਰੀ ਕਰਵਾਉਂਦੀ ਹੈ। ਤਾਂ ਉਸ ਵੇਲੇ ਦੇ ਨਾਲ ਪੰਜਾਬ ਦਾ ਹੋਮ ਮਿਨਿਸਟਰ ਜਿਹੜਾ ਉਹ ਸਿੱਖ ਸਵਰਨ ਸਿੰਘ ਸੀ। ਜਿਸ ਵੇਲੇ ਦੇ ਨਾਲ ਇਸ ਗੱਲ ਦਾ ਰੌਲਾ ਪੈਂਦਾ ਹੈ ਤੇ ਫਿਰ ਕਿਹਾ ਜਾਂਦਾ ਹੈ ਕਿ ਇਹ ਫਰਮਾਨ ਉਹਨਾਂ ਨੂੰ ਵਾਪਸ ਵੀ ਲੈਣਾ ਪਿਆ। ਜਿਸ ਵੇਲੇ ਦੇ ਨਾਲ ਸਿੱਖ ਜਿਹੜੇ ਸਨ ਇਸ ਪੰਜਾਬ ਦੇ ਖਿੱਤੇ ਦੇ ਵਿੱਚ ਆਣ ਕੇ ਰਹਿਣਾ ਸ਼ੁਰੂ ਕਰਦੇ ਹੈ, ਤਾਂ ਉਸ ਵੇਲੇ ਦੇ ਨਾਲ ਵੀ ਸਿੱਖਾਂ ਦੇ ਉੱਪਰ ਅਗਲੀ ਗੁਲਾਮੀ ਜਿਹੜੀ ਉਹ ਪੈ ਚੁੱਕੀ ਸੀ। ਇੱਕ ਗੁਲਾਮੀ ਦੇ ਵਿੱਚੋਂ ਨਿਕਲ ਕੇ ਸਿੱਖ ਜਿਹੜੇ ਉਹ ਦੂਜੀ ਗੁਲਾਮੀ ਦੇ ਵਿੱਚ ਪੈ ਚੁੱਕੇ ਸਨ। ਤਾਂ ਉਸ ਵੇਲੇ ਦੇ ਨਾਲ ਸੰਵਿਧਾਨ ਘੜਨ ਦੀ ਗੱਲ ਆਉਂਦੀ ਹੈ। ਸੰਵਿਧਾਨ ਘੜਨ ਵਾਸਤੇ ਕਮੇਟੀ ਬਣਾਈ ਜਾਂਦੀ ਹੈ। ਉਸ ਕਮੇਟੀ ਦੇ ਵਿੱਚ ਕੁਝ ਸਿੱਖ ਵੀ ਜਿਹੜੇ ਉਹ ਸ਼ਾਮਲ ਸੀ। ਤਾਂ ਉਸ ਵੇਲੇ ਦੇ ਨਾਲ ਜਦੋਂ ਸੰਵਿਧਾਨ ਨੂੰ ਘੜਿਆ ਜਾਂਦਾ ਹੈ, ਤਾਂ ਇਸ ਸੰਵਿਧਾਨ ਦੇ ਰਾਹੀਂ ਸਿੱਖਾਂ ਦੇ ਨਾਲ ਸਭ ਤੋਂ ਵੱਡਾ ਧੋਖਾ ਕੀਤਾ ਗਿਆ। ਉਹ ਧੋਖਾ ਕੀ ਸੀ ਕਿ ਜਿਹੜਾ ਸੰਵਿਧਾਨ ਦੀ ਧਾਰਾ 25B ਹੈ, ਉਹਦੇ ਵਿੱਚ ਹਿੰਦੂਆਂ ਨੂੰ ਹਿੰਦੂ ਲਿਖਿਆ ਗਿਆ, ਮੁਸਲਮਾਨਾਂ ਨੂੰ ਮੁਸਲਮਾਨ ਲਿਖਿਆ ਗਿਆ, ਈਸਾਈਆਂ ਨੂੰ ਈਸਾਈ ਲਿਖਿਆ ਗਿਆ, ਬੋਧੀਆਂ, ਜੈਨੀਆਂ ਤੇ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਲਿਖ ਦਿੱਤਾ ਗਿਆ। ਸਿੱਖਾਂ ਦੀ ਮੰਗ ਸੀ ਸੰਵਿਧਾਨ ਨੂੰ ਘੜਨ ਵੇਲੇ, ਕਿਉਂਕਿ ਉਦੋਂ ਅਣਵੰਡਿਆ ਪੰਜਾਬ ਸੀ, ਜਮਨਾ ਤੱਕ ਜਿਹੜਾ ਪੰਜਾਬ ਦਾ ਇਲਾਕਾ ਸੀ, ਇਸ ਅਣਵੰਡੇ ਪੰਜਾਬ ਦੇ ਵਿੱਚ ਸਿੱਖਾਂ ਨੇ ਮੰਗ ਕੀਤੀ ਸੀ ਕਿ ਸਿੱਖਾਂ ਦੇ ਵਾਸਤੇ ਵੱਖਰੀ ਚੋਣ ਪ੍ਰਣਾਲੀ ਜਿਹੜੀ ਉਹ ਬਣਾਈ ਜਾਵੇ ਔਰ ਇਸ ਪੰਜਾਬ ਦੇ ਵਿੱਚ ਜਿਹੜਾ 50% ਸਿੱਖਾਂ ਦਾ ਰਾਖਵਾਂਕਰਨ ਹੋਵੇ, ਜਿਹੜੀਆਂ ਸੀਟਾਂ ਨੇ ਮਿਨਿਸਟਰੀ ਦੀਆਂ ਉਹਨਾਂ ਦੇ ਵਿੱਚ ਵੀ 50% ਸਿੱਖਾਂ ਦਾ ਹਿੱਸਾ ਹੋਵੇ ਤੇ ਜਿਹੜਾ ਕੇਂਦਰ ਹੈ, ਕੇਂਦਰ ਦੇ ਵਿੱਚ ਵੀ 1.5% ਮਿਨਿਸਟਰੀ ਦੇ ਵਿੱਚ ਸਿੱਖਾਂ ਦਾ ਹਿੱਸਾ ਹੋਵੇ, ਇੱਕ ਪੂਰਾ ਵਜ਼ੀਰ ਤੇ ਇੱਕ ਅੱਧਾ ਵਜ਼ੀਰ ਜਿਹੜਾ ਕੇਂਦਰ ਦੇ ਵਿੱਚ ਸਿੱਖਾਂ ਦਾ ਹੋਣਾ ਚਾਹੀਦਾ। ਲੇਕਿਨ ਇਹ ਸਾਰੀਆਂ ਮੰਗਾਂ ਜਿਹੜੀਆਂ ਸੀ ਬੇਸ਼ਰਮੀ ਦੇ ਨਾਲ ਉਸ ਵੇਲੇ ਹਕੂਮਤ ਨੇ ਠੁਕਰਾ ਦਿੱਤੀਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸਿੱਖਾਂ ਦੇ ਨਾਲ ਵਾਅਦੇ ਕੀਤੇ ਸੀ। ਸਾਂਝੀ ਚੋਣ ਪ੍ਰਣਾਲੀ ਬਣਾਈ ਜਾਂਦੀ ਹੈ, ਕੋਈ ਵੀ ਸਿੱਖਾਂ ਵਾਸਤੇ ਰਾਖਵਾਂਕਰਨ ਜਿਹੜਾ ਉਹ ਨਹੀਂ ਰੱਖਿਆ ਜਾਂਦਾ। ਸਿੱਖ ਕਹਿੰਦੇ ਸੀ ਕਿ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਸਾਡਾ 40% ਜਿਹੜਾ ਉਹ ਰਾਖਵਾਂਕਰਨ ਹੋਣਾ ਚਾਹੀਦਾ ਹੈ। ਕੋਈ ਸਿੱਖਾਂ ਦਾ ਰਾਖਵਾਂਕਰਨ ਨਹੀਂ ਰੱਖਿਆ ਗਿਆ, ਬਲਕਿ ਉਲਟਾ ਇਹ ਕੀਤਾ ਗਿਆ ਕਿ ਉਹਨਾਂ ਨੂੰ ਕੇਸਾਧਾਰੀ ਹਿੰਦੂ ਲਿਖ ਦਿੱਤਾ ਗਿਆ। ਸਿੱਖ ਜਿਹੜੇ ਸਨ ਇਹ ਦੂਸਰੀ ਗੁਲਾਮੀ ਦੇ ਵਿੱਚ ਫਸ ਚੁੱਕੇ ਸਨ। ਉਸ ਵੇਲੇ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਸੀ, ਜਿਹੜੀ ਪ੍ਰੈਸ ਸੀ, ਉਹਨੇ ਫਿਰਕੂ ਰੰਗਤ ਦਿੱਤੀ। ਇੱਥੋਂ ਤੱਕ ਵੀ ਜਿਹੜਾ ਪ੍ਰੈਸ ਸੀ ਉਹਨੇ ਲਿਖ ਦਿੱਤਾ ਕਿ ਸਿੱਖਾਂ ਨੂੰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਸਲਮਾਨਾਂ ਦੇ ਖਿਲਾਫ ਲੜਨ ਵਾਸਤੇ ਪੈਦਾ ਕੀਤਾ ਸੀ, ਹੁਣ ਮੁਸਲਮਾਨ ਜਿਹੜੇ ਉਹ ਪਾਕਿਸਤਾਨ 'ਚ ਜਾ ਚੁੱਕੇ ਆ ਤਾਂ ਸਿੱਖਾਂ ਦੀ ਕੋਈ ਲੋੜ ਨਹੀਂ। ਹੁਣ ਸਿੱਖਾਂ ਦਾ ਭਵਿੱਖ ਇਸ ਗੱਲ ਦੀ ਮੰਗ ਕਰਦਾ ਏ ਕਿ ਉਹ ਆਪਣਾ ਨਿਆਰਾਪਨ ਛੱਡ ਕੇ ਬਹੁ ਗਿਣਤੀ ਦੇ ਵਿੱਚ ਸ਼ਾਮਲ ਹੋ ਜਾਣ। ਇੱਦਾਂ ਦੇ ਬਿਆਨ ਉਸ ਵੇਲੇ ਦੇ ਨਾਲ ਜਿਹੜੇ ਭਾਰਤੀ ਲੀਡਰ ਸਨ ਉਹਨਾਂ ਵੱਲੋਂ ਦਿੱਤੇ ਗਏ ਔਰ ਇਹੀ ਕੁਝ ਜਿਹੜਾ ਸੀ ਉਦੋਂ ਭਾਰਤੀ ਪ੍ਰੈਸਾਂ ਨੇ ਲਿਖਿਆ। ਤਾਂ ਇਹ ਸਾਰੇ ਕੁਝ ਦੇ ਖਿਲਾਫ ਫਿਰ ਮਾਸਟਰ ਤਾਰਾ ਸਿੰਘ ਜੀ ਹੋਣਾਂ ਨੇ ਦੁਬਾਰਾ ਤੋਂ ਇੱਕ ਇਕੱਠ ਕੀਤਾ। 20 ਫਰਵਰੀ 1948 ਨੂੰ ਦਿੱਲੀ ਦੀ ਧਰਤੀ ਦੇ ਉੱਪਰ ਮਾਸਟਰ ਤਾਰਾ ਸਿੰਘ ਹੋਣਾਂ ਨੇ ਇੱਕ ਇਕੱਠ ਸੱਦਿਆ, ਜਿਹਦੇ ਵਿੱਚ ਸਿੱਖਾਂ ਦੇ ਮਸਲਿਆਂ ਨੂੰ ਵਿਚਾਰਿਆ ਜਾਣਾ ਹੈ। ਤਾਂ ਇਸ ਇਕੱਠ ਦੇ ਉੱਪਰ ਜਿਹੜਾ ਉਸ ਵੇਲੇ ਦਾ ਹੋਮ ਮਿਨਿਸਟਰ ਸੀ ਸਰਦਾਰ ਪਟੇਲ, ਉਹ ਬੜਾ ਔਖਾ ਹੋਇਆ। ਉਹ ਕਹਿਣ ਲੱਗਿਆ, ਮੈਂ ਕੋਈ ਇਕੱਠ ਜਿਹੜਾ ਉਹ ਨਹੀਂ ਹੋਣ ਦਿਆਂਗਾ, ਕੋਈ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਨਹੀਂ ਹੋਣ ਦਿਆਂਗਾ। ਤਾਂ ਇਸ ਕਰਕੇ ਜਦੋਂ ਮਾਸਟਰ ਤਾਰਾ ਸਿੰਘ ਜੀ ਦਿੱਲੀ ਜਾਂਦੇ, ਉਹਨਾਂ ਨੂੰ ਰੇਲਵੇ ਸਟੇਸ਼ਨ ਤੇ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਇਸ ਦੇ ਬਾਵਜੂਦ ਵੀ ਜਿਹੜਾ ਸਿੱਖਾਂ ਦਾ ਉੱਥੇ ਇਕੱਠ ਹੁੰਦਾ ਹੈ, ਸਿੱਖ ਆਪਣੀਆਂ ਮੰਗਾਂ ਜਿਹੜੀਆਂ ਉੱਥੇ ਰੱਖਦੇ ਆ, ਭਾਵੇਂ ਕਿ ਮਾਸਟਰ ਤਾਰਾ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਸੀ। ਆਜ਼ਾਦ ਭਾਰਤ ਦੇ ਵਿੱਚ ਇਹ ਪਹਿਲੀ ਵਾਰ ਸੀ ਜਦੋਂ ਮਾਸਟਰ ਤਾਰਾ ਸਿੰਘ ਜੀ ਹੋਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਇਹ ਗ੍ਰਿਫਤਾਰੀਆਂ ਦਾ ਦੌਰ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਭਾਰਤ ਦੇ ਖਿੱਤੇ ਦੇ ਵਿੱਚ ਸਾਰੇ ਸੂਬੇ ਜਿਹੜੇ ਸਨ ਭਾਸ਼ਾ ਦੇ ਆਧਾਰ ਦੇ ਉੱਪਰ ਬਣਾ ਦਿੱਤੇ ਗਏ। ਜਿੱਥੇ ਤਾਮਿਲ ਸਨ ਉੱਥੇ ਜਿਹੜਾ ਹੈ ਤਾਮਿਲਨਾਡੂ ਸੂਬਾ ਬਣਾ ਦਿੱਤਾ ਗਿਆ। ਇੱਦਾਂ ਹੀ ਜਿੱਥੇ ਜਿੱਥੇ ਜਿਹੜੀ ਭਾਸ਼ਾ ਬੋਲੀ ਜਾਂਦੀ ਸੀ, ਭਾਸ਼ਾ ਦੇ ਆਧਾਰ ਦੇ ਉੱਪਰ ਸੂਬੇ ਬਣਾਏ ਗਏ। ਲੇਕਿਨ ਪੰਜਾਬ ਨੂੰ ਪੰਜਾਬੀ ਸੂਬਾ ਨਹੀਂ ਬਣਾਇਆ ਗਿਆ, ਪੰਜਾਬ ਨੂੰ ਦੋ ਭਾਸ਼ਾਈ ਸੂਬਾ ਜਿਹੜਾ ਉਹ ਬਣਾ ਦਿੱਤਾ ਗਿਆ। ਸਿੱਖਾਂ ਦੀ ਮੰਗ ਸੀ ਕਿ ਪੰਜਾਬ ਨੂੰ ਪੰਜਾਬੀ ਸੂਬਾ ਜਿਹੜਾ ਉਹ ਬਣਾਇਆ ਜਾਵੇ। ਤਾਂ ਜਿਸ ਵੇਲੇ ਦੇ ਨਾਲ ਸੰਵਿਧਾਨਕ ਤੌਰ ਦੇ ਉੱਪਰ ਵੀ ਸਿੱਖਾਂ ਦੀਆਂ ਮੰਗਾਂ ਰੱਦ ਹੋ ਗਈਆਂ ਸੀ, ਹੁਣ ਸਿੱਖਾਂ ਨੇ ਪੰਜਾਬੀ ਸੂਬਾ ਲੈਣ ਵਾਸਤੇ ਜੱਦੋ-ਜਹਿਦ ਜਿਹੜੀ ਉਹ ਆਰੰਭ ਕੀਤੀ ਸੀ। ਤਾਂ ਉਸ ਵੇਲੇ ਸਿੱਖ ਲੀਡਰਸ਼ਿਪ ਕਹਿੰਦੀ ਸੀ ਕਿ ਪੰਜਾਬ ਦੇ ਵੱਡੇ 6 ਜ਼ਿਲ੍ਹੇ ਜਿਹੜੇ ਆ ਉਹਨਾਂ ਨੂੰ ਤੇ ਨਾਲ ਪੈਪਸੂ, ਪੈਪਸੂ ਦਾ ਭਾਵ ਜਿਹੜੀਆਂ ਸਿੱਖ ਰਿਆਸਤਾਂ ਸੀ, ਇਹਨਾਂ ਨੂੰ ਇਕੱਠਿਆਂ ਕਰਕੇ ਪੰਜਾਬੀ ਸੂਬਾ ਜਿਹੜਾ ਉਹ ਬਣਾ ਦਿੱਤਾ ਜਾਵੇ। ਲੇਕਿਨ ਹਕੂਮਤ ਜਿਹੜੀ ਇਸ ਗੱਲ ਤੋਂ ਮੁਨਕਰ ਹੋ ਗਈ ਕਿ ਸਿੱਖਾਂ ਨੂੰ ਪੰਜਾਬੀ ਸੂਬਾ ਨਹੀਂ ਦਿੱਤਾ ਜਾਵੇਗਾ। ਪੰਜਾਬੀ ਸੂਬਾ ਦੇ ਆੜ ਦੇ ਵਿੱਚ ਜਿਹੜਾ ਸੀ ਸਿੱਖਾਂ ਦੇ ਖਿਲਾਫ ਬਹੁਤ ਜ਼ਿਆਦਾ ਕੂੜ ਕਬਾੜ ਬੋਲਿਆ ਗਿਆ। ਇੱਥੋਂ ਤੱਕ ਕਹਿ ਦਿੱਤਾ ਗਿਆ ਸਿੱਖ ਤੇ ਵੱਖਰਾ ਰਾਜ ਚਾਹੁੰਦੇ ਹੈ, ਜਿਹੜੀਆਂ ਪ੍ਰੈਸਾਂ ਸਾਨੂੰ ਸਿੱਖਾਂ ਦੇ ਖਿਲਾਫ ਲਿਖ ਰਹੀਆਂ ਸੀ ਤੇ ਉਸ ਵੇਲੇ ਦੇ ਨਾਲ ਊੜਾ ਐੜਾ ਨਹੀਂ ਪੜ੍ਹੇਂਗੇ ਇਤਿਆਦਿ ਇੱਦਾਂ ਦੇ ਨਾਅਰੇ ਜਿਹੜੇ ਉਹ ਵੀ ਲਿਖੇ ਜਾ ਰਹੇ ਸੀ। ਤੇ ਉਸ ਵੇਲੇ ਹੁੰਦਾ ਕੀ ਹੈ, ਫਤਿਹਗੜ੍ਹ ਸਾਹਿਬ ਜਿਹੜੀ ਸ਼ਹੀਦਾਂ ਦੀ ਧਰਤੀ ਹੈ, ਜਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਜਿਹੜੇ ਆ ਉਹ ਸ਼ਹੀਦ ਹੋਏ ਸੀ। ਤਾਂ ਸ਼ਹੀਦੀ ਜੋੜ ਮੇਲੇ ਦੇ ਉੱਪਰ 27 ਦਸੰਬਰ 1953 ਈਸਵੀ ਨੂੰ ਸ਼ਹੀਦੀ ਜੋੜ ਮੇਲੇ ਦੇ ਉੱਪਰ ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਆਉਂਦਾ ਹੈ। ਤਾਂ ਉਹ ਤੁਰਨ ਤੋਂ ਪਹਿਲਾਂ ਕੀ ਕਹਿੰਦਾ ਹੈ? ਤੁਰਨ ਤੋਂ ਪਹਿਲਾਂ ਕਹਿੰਦਾ ਹੈ ਕਿ ਫਤਿਹਗੜ੍ਹ ਸਾਹਿਬ ਜਿਹੜਾ ਉਹ ਸਿੱਖਾਂ ਦਾ ਕਿਲ੍ਹਾ ਹੈ ਤੇ ਮੈਂ ਸਿੱਖਾਂ ਦਾ ਕਿਲ੍ਹਾ ਜਿੱਤਣ ਵਾਸਤੇ ਚੱਲਿਆ। ਜਦੋਂ ਹੰਕਾਰ ਵਿੱਚ ਆਣ ਕੇ ਇੱਦਾਂ ਦੇ ਉਹ ਬੋਲ ਬੋਲਦਾ ਹੈ, ਤਾਂ ਫਿਰ ਦੂਸਰੇ ਪਾਸੇ ਜਦੋਂ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਾ, ਤਾਂ ਉਸ ਵੇਲੇ ਸਿੱਖ ਨੌਜਵਾਨ ਜਿਹੜੇ ਹੈ ਉਹ ਜਦੋਂ ਨਹਿਰੂ ਬੋਲਣ ਲੱਗਦਾ ਤੇ ਉੱਠ ਕੇ ਖੜ੍ਹੇ ਹੋ ਜਾਂਦੇ ਆ, ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੰਦੇ ਆ।
ਜਿਸ ਤੋਂ ਬਾਅਦ ਜਿਹੜੇ ਕਾਂਗਰਸੀ ਆਗੂ ਸਨ, ਉਹਨਾਂ ਨੇ ਬੜਾ ਯਤਨ ਕੀਤਾ ਵੀ ਸਿੱਖ ਨੌਜਵਾਨਾਂ ਨੂੰ ਰੋਕਿਆ ਜਾਵੇ। ਇੱਥੋਂ ਤੱਕ ਕਿ ਪੁਲਿਸ ਜਿਹੜੀ ਸੀ ਮਾਸਟਰ ਤਾਰਾ ਸਿੰਘ ਦੇ ਕੋਲ ਗਈ ਵੀ ਤੁਸੀਂ ਸਿੱਖ ਨੌਜਵਾਨਾਂ ਨੂੰ ਸਮਝਾਓ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੋਲਣ ਦਿੱਤਾ ਜਾਵੇ। ਲੇਕਿਨ ਮਾਸਟਰ ਤਾਰਾ ਸਿੰਘ ਕਹਿਣ ਲੱਗੇ ਕਿ ਸ਼ਹੀਦਾਂ ਦੀ ਧਰਤੀ ਹੈ, ਸ਼ਹੀਦੀ ਜੋੜ ਮੇਲਾ ਹੈ, ਇਹਦੇ ਵਿੱਚ ਇੱਕ ਪ੍ਰਧਾਨ ਮੰਤਰੀ ਬੋਲੇ, ਉਹ ਵੀ ਉਹ ਪ੍ਰਧਾਨ ਮੰਤਰੀ ਜਿਹੜਾ ਰੋਜ਼ ਸਿੱਖਾਂ ਦੇ ਖਿਲਾਫ ਜਿਹੜਾ ਉਹ ਕੂੜ ਕਬਾੜ ਬੋਲਦਾ ਹੈ, ਇਸ ਕਰਕੇ ਮੈਂ ਸਿੱਖ ਨੌਜਵਾਨਾਂ ਨੂੰ ਕੁਝ ਵੀ ਨਹੀਂ ਕਹਾਂਗਾ। ਤਾਂ ਉਸ ਵੇਲੇ ਦੇ ਨਾਲ ਫਿਰ ਜਿਹੜਾ ਇਹ ਆਪਣੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਪੰਡਿਤ ਜਵਾਹਰ ਲਾਲ ਨਹਿਰੂ ਆਪਣੀ ਜੀਪ ਦੇ ਵਿੱਚ ਬੈਠ ਕੇ ਉੱਥੋਂ ਜਿਹੜਾ ਉਹ ਚਲਿਆ ਜਾਂਦਾ ਹੈ। 31 ਦਸੰਬਰ 1954 ਈਸਵੀ ਨੂੰ ਲੁਧਿਆਣੇ ਦੀ ਧਰਤੀ ਦੇ ਉੱਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ। ਤਾਂ ਉਸ ਨਗਰ ਕੀਰਤਨ ਦੇ ਦੌਰਾਨ ਜਿਹੜੇ ਸਿੱਖ ਵਿਰੋਧੀ ਲੋਕ ਸਨ, ਉਹਨਾਂ ਨੇ ਨਗਰ ਕੀਰਤਨ ਦੇ ਉੱਪਰ ਪੱਥਰ ਆਦਿਕ ਮਾਰਨੇ ਸ਼ੁਰੂ ਕਰ ਦਿੱਤੇ ਔਰ ਨਾਲੇ ਪੰਜਾਬੀ ਸੂਬਾ ਮੁਰਦਾਬਾਦ ਦੇ ਜਿਹੜੇ ਸੀ ਉਹ ਨਾਅਰੇ ਵੀ ਲਾਏ। ਲੇਕਿਨ ਇਹ ਸਾਰੇ ਕੁਝ ਦੇ ਬਾਵਜੂਦ ਪੁਲਿਸ ਨੇ ਜਿਹੜਾ ਉਹਨਾਂ ਨੂੰ ਨਹੀਂ ਰੋਕਿਆ। ਜਿਹੜੇ ਸਿੱਖ ਨੌਜਵਾਨ ਸਨ, ਉਹਨਾਂ ਨੇ ਪੰਜਾਬੀ ਸੂਬਾ ਜਿੰਦਾਬਾਦ ਦੇ ਨਾਅਰੇ ਜਿਹੜੇ ਸੀ ਉਹ ਲਾਉਣੇ ਸ਼ੁਰੂ ਕੀਤੇ ਹੋਏ ਸਨ। ਤਾਂ ਇਸ ਸਮੇਂ ਦੌਰਾਨ ਜਦੋਂ ਸਿੱਖ ਪੰਜਾਬੀ ਸੂਬੇ ਵਾਸਤੇ ਜਦੋਜਹਿਦ ਕਰ ਰਹੇ ਸੀ, ਤਾਂ ਉਦੋਂ ਪੰਜਾਬ ਦੇ ਮੁੱਖ ਮੰਤਰੀ ਭੀਮ ਸੈਨ ਸੱਚਰ ਨੇ 6 ਅਪ੍ਰੈਲ 1955 ਈਸਵੀ ਨੂੰ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਪਰ ਜਿਹੜਾ ਸੀ ਉਹ ਵੀ ਪਾਬੰਦੀ ਲਾ ਦਿੱਤੀ। ਜਦੋਂ ਇਸ ਗੱਲ ਦਾ ਪਤਾ ਮਾਸਟਰ ਤਾਰਾ ਸਿੰਘ ਹੋਣਾਂ ਨੂੰ ਲੱਗਾ ਤੇ ਮਾਸਟਰ ਤਾਰਾ ਸਿੰਘ ਜੀ ਹੋਣਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਸਿੱਖਾਂ ਦਾ ਇੱਕ ਵੱਡਾ ਇਕੱਠ ਜਿਹੜਾ ਉਹਨੂੰ ਸੱਦਿਆ। ਸੱਦ ਕੇ 10 ਮਈ 1955 ਈਸਵੀ ਨੂੰ ਮਾਸਟਰ ਤਾਰਾ ਸਿੰਘ ਹੋਣਾਂ ਨੇ ਕਿਹਾ, ਸਿੱਖੋ, ਸਾਡੀ ਅਣਖ ਨੂੰ ਵੰਗਾਰਿਆ ਗਿਆ ਏ, ਸਾਨੂੰ ਟੁੰਬਿਆ ਗਿਆ ਏ, ਸਾਡੇ ਕੋਲ ਇੱਕੋ ਇੱਕ ਚੀਜ਼ ਹੈ, ਅਣਖ, ਸਵੈਮਾਨ। ਜੇ ਸਾਡੀ ਅਣਖ ਮਰ ਗਈ ਤੇ ਫਿਰ ਅਸੀਂ ਮਰ ਜਾਵਾਂਗੇ, ਖਤਮ ਹੋ ਜਾਵਾਂਗੇ। ਇਹ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਪਾਬੰਦੀ ਜਿਹੜੀ ਇਸ ਕਰਕੇ ਲਾਈ ਗਈ ਕਿਉਂਕਿ ਸਾਡੀ ਅਣਖ ਨੂੰ ਜਿਹੜਾ ਉਹ ਟੁੰਬਿਆ ਜਾ ਸਕੇ। ਤਾਂ ਆਪਾਂ ਜਿਹੜਾ ਵਾ ਇਹਦਾ ਅੱਗੋਂ ਵਿਰੋਧ ਕਰਾਂਗੇ, ਇਹਦਾ ਅਸੀਂ ਜਵਾਬ ਦੇਵਾਂਗੇ। ਅਸੀਂ ਜਿੰਨਾ ਚਿਰ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਵਾਪਸ ਨਹੀਂ ਲਈ ਜਾਂਦੀ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ। ਮਾਸਟਰ ਤਾਰਾ ਸਿੰਘ ਹੁਣਾਂ ਨੇ ਸਮਾਂ ਵੀ ਦਿੱਤਾ ਕਿ 23 ਮਈ ਤੱਕ ਜਿਹੜੀ ਹੈ ਇਹ ਪਾਬੰਦੀ ਵਾਪਸ ਲੈ ਲਈ ਜਾਏ, ਨਹੀਂ ਵਾਪਸ ਲਈ ਜਾਏਗੀ ਤੇ ਸਿੱਖ ਜਿਹੜੇ ਆ ਫਿਰ ਉਹ ਅੱਗੋਂ ਰਣਨੀਤੀ ਤਿਆਰ ਕਰਨਗੇ। ਸਾਰੇ ਕੁਝ ਦੇ ਬਾਵਜੂਦ ਭੀਮ ਸੈਨ ਸੱਚਰ ਦੇ ਕੰਨ ਦੇ ਉੱਪਰ ਜੂੰ ਨਾ ਸਰਕੀ। ਫਿਰ ਮਾਸਟਰ ਤਾਰਾ ਸਿੰਘ ਜੀ ਹੋਣਾਂ ਨੇ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਨੂੰ ਹਟਾਉਣ ਵਾਸਤੇ ਜਿਹੜਾ ਸੀ ਉਹ ਮੋਰਚਾ ਲਾਇਆ। ਫਿਰ ਸਿੱਖ ਜਿਹੜੇ ਸਨ ਦੀਵਾਨ ਹਾਲ ਮੰਜੀ ਸਾਹਿਬ ਤੋਂ ਜਿਹੜਾ ਸੀ ਅਰਦਾਸ ਬੇਨਤੀ ਕਰਕੇ ਜਾਂਦੇ ਐ, ਪੰਜਾਬ ਦੀਆਂ ਜੇਲ੍ਹਾਂ ਭਰਦੇ ਐ। ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਨੂੰ ਹਟਾਉਣ ਵਾਸਤੇ ਵੀ ਸਿੱਖਾਂ ਨੂੰ ਜਿਹੜਾ ਸੀ ਅੰਦੋਲਨ ਕਰਨਾ ਪਿਆ, ਸੰਘਰਸ਼ ਕਰਨਾ ਪਿਆ, ਜੇਲ੍ਹਾਂ ਭਰਨੀਆਂ ਪਈਆਂ। ਰੋਜ਼ ਸਿੱਖ ਗ੍ਰਿਫਤਾਰੀਆਂ ਦੇਣ ਵਾਸਤੇ ਜਿਹੜਾ ਉਹ ਜਾਇਆ ਕਰਦੇ ਸੀ। 24 ਜੂਨ 1955 ਵਾਲੇ ਦਿਨ ਮਾਸਟਰ ਤਾਰਾ ਸਿੰਘ ਜੀ ਹੋਣਾਂ ਦਾ 71ਵਾਂ ਜਨਮ ਦਿਨ ਸੀ। ਤਾਂ ਉਸ ਵੇਲੇ ਦੇ ਨਾਲ ਸਿੱਖਾਂ ਨੇ ਕਿਹਾ ਵੀ ਜੇ 71ਵਾਂ ਜਨਮ ਦਿਨ ਹੈ ਤਾਂ 271 ਜਾਣਿਆਂ ਨੇ ਜਾ ਕੇ ਉਸ ਦਿਨ ਜਿਹੜੀ ਉਹ ਗ੍ਰਿਫਤਾਰੀ ਦਿੱਤੀ ਸੀ। ਤਾਂ ਇਦਾਂ ਕਰਕੇ ਰੋਜ਼ ਸਿੱਖ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ ਸੀ ਤੇ ਆਖਰ 30 ਜੂਨ ਤੱਕ ਗ੍ਰਿਫਤਾਰੀਆਂ ਦਾ ਦੌਰ ਜਿਹੜਾ ਉਹ ਚੱਲਦਾ ਰਿਹਾ ਤੇ ਉਦੋਂ ਤੱਕ 8000 ਤੋਂ ਉੱਪਰ ਜਿਹੜੇ ਸਿੱਖ ਨੌਜਵਾਨ ਸਨ, ਉਹ ਗ੍ਰਿਫਤਾਰੀਆਂ ਦੇ ਚੁੱਕੇ ਸੀ। ਭੀਮ ਸੈਨ ਸੱਚਰ ਦੇ ਵਾਸਤੇ ਇਹ ਮੋਰਚਾ ਜਿਹੜਾ ਉਹ ਸਿਰਦਰਦੀ ਬਣਿਆ ਹੋਇਆ ਸੀ। ਉਹ ਚਾਹੁੰਦਾ ਸੀ ਕਿਸੇ ਤਰੀਕੇ ਦੇ ਨਾਲ ਇਸ ਮੋਰਚੇ ਤੋਂ ਖਹਿੜਾ ਛਡਾਇਆ ਜਾ ਸਕੇ। ਤਾਂ ਫਿਰ ਉਹਨੇ ਕੀ ਕੀਤਾ? ਉਹਨੇ ਜਲੰਧਰ ਰੇਂਜ ਦੇ ਡੀਆਈਜੀ ਅਸ਼ਵਨੀ ਕੁਮਾਰ ਨੂੰ ਕਿਹਾ ਵੀ ਕਿਸੇ ਤਰੀਕੇ ਦੇ ਨਾਲ ਮੋਰਚਾ ਖਤਮ ਕਰਨਾ ਚਾਹੀਦਾ। ਤਾਂ ਅਸ਼ਵਨੀ ਕੁਮਾਰ ਜਿਹੜਾ ਸੀ, ਉਹਨੇ ਕਿਹਾ ਕਿ ਮੈਨੂੰ 5 ਦਿਨ ਦਾ ਸਮਾਂ ਦਿੱਤਾ ਜਾਏ, ਮੈਂ ਇਹ ਮੋਰਚਾ ਜਿਹੜਾ ਉਹ ਖਤਮ ਕਰਾ ਦਿਆਂਗਾ। ਫਿਰ ਹੁੰਦਾ ਕੀ ਹੈ? ਇਸੇ ਤਰ੍ਹਾਂ ਦੇ ਨਾਲ ਹੀ ਹੁੰਦਾ ਹੈ ਕਿ ਉਹ ਆਪਣੀ ਪੁਲਿਸ ਫੋਰਸ ਲੈ ਕੇ ਉਹ sri darbar sahib ਦੇ ਅੰਦਰ ਆ ਜਾਂਦਾ ਹੈ। ਫਿਰ ਜਿਹੜਾ ਸੀ ਉਹ 3, 4, 5, 6 ਜੁਲਾਈ, ਯਾਨੀ ਕਿ 5 ਦਿਨ ਦੇ ਕਰੀਬ ਜਿਹੜਾ ਸੀ ਉਹ sri darbar sahib ਦੇ ਆਲੇ ਦੁਆਲੇ ਪੁਲਿਸ ਜਿਹੜੀ ਘੇਰਾਬੰਦੀ ਕਰ ਲੈਂਦੀ ਹੈ। ਪਹਿਲਾਂ ਜਿਹੜਾ ਸੀ ਜਿਹੜੇ ਸਿੱਖ ਆਗੂ ਸਨ, ਉਹਨਾਂ ਦੀਆਂ ਰਫਲਾਂ ਜਿਹੜੀਆਂ ਉਹਨਾਂ ਨੂੰ ਜ਼ਬਤ ਕਰ ਲਿਆ ਜਾਂਦਾ ਹੈ। ਜ਼ਬਤ ਕਰਨ ਤੋਂ ਬਾਅਦ ਫਿਰ 4 ਤੇ 5 ਜੁਲਾਈ ਦੀ ਦਰਮਿਆਨੀ ਰਾਤ ਨੂੰ ਕੀ ਹੋਇਆ ਕਿ ਪੁਲਿਸ ਨੇ ਜਿਹੜਾ ਏ ਉਸ ਵੇਲੇ ਦੇ ਨਾਲ ਜਿਹੜੇ ਸਿੱਖ ਆਗੂ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਆਜ਼ਾਦ ਭਾਰਤ ਵਿੱਚ ਪਹਿਲੀ ਵਾਰ ਹੋਇਆ ਕਿ sri Akal Takhat Sahib ਦੇ ਜਥੇਦਾਰ ਗਿਆਨੀ ਅਸ਼ਰ ਸਿੰਘ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। sri darbar sahib ਦੇ ਮੁੱਖ ਗ੍ਰੰਥੀ ਜਿਹੜੇ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੱਤਰ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਸਟਰ ਤਾਰਾ ਸਿੰਘ ਜੀ ਹੁਣੀ ਤੇ ਪਹਿਲਾਂ ਹੀ ਗ੍ਰਿਫਤਾਰ ਸੀ, ਲੇਕਿਨ ਉਹਨਾਂ ਦੇ ਘਰ ਵਿੱਚੋਂ ਵੀ ਉਹਨਾਂ ਦਾ ਪਿਸਤੌਲ ਜਿਹੜਾ ਪੁਲਿਸ ਜਿਹੜੀ ਉਹ ਚੁੱਕ ਕੇ ਲੈ ਜਾਂਦੀ ਹੈ। ਤਾਂ ਫਿਰ ਸਿੱਖਾਂ ਦੇ ਉੱਪਰ ਲਾਠੀ ਚਾਰਜ ਕੀਤਾ ਜਾਂਦਾ ਹੈ। 4-5 ਦਿਨ ਲਾਠੀ ਚਾਰਜ ਜਾਰੀ ਰਹਿੰਦਾ ਹੈ, ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਹੈ। ਉੱਪਰ ਜਿਹੜਾ ਸੀ ਦਰਸ਼ਨੀ ਡਿਉਢੀ ਦੇ ਉੱਪਰ ਚੜ੍ਹ ਕੇ ਬਾਹਰ ਬਾਹਰੋਂ ਦੀ ਪੁਲਿਸ ਜਿਹੜੀ ਹੈ ਰੋੜੇ ਤੱਕ sri darbar sahib ਦੇ ਅੰਦਰ ਮਾਰਦੀ ਹੈ। ਔਰ ਇਹ ਸਾਰੇ ਕੁਝ ਦੇ ਬਾਵਜੂਦ ਅਸ਼ਵਨੀ ਕੁਮਾਰ ਚਾਹੁੰਦਾ ਸੀ ਕਿ ਇਹ ਜਿਹੜਾ ਸੰਘਰਸ਼ ਹੈ ਖਤਮ ਹੋ ਜਾਵੇ, ਪਰ ਸੰਘਰਸ਼ ਜਿਹੜਾ ਉਹ ਖਤਮ ਨਹੀਂ ਹੋਇਆ। ਫਿਰ ਉਹਨੇ ਕੀ ਸੋਚਿਆ ਵੀ ਚੱਲ ਕਮ ਸੋ ਕਮ ਅੱਜ ਦਾ ਦਿਨ ਹੀ ਸਿੱਖ ਗ੍ਰਿਫਤਾਰੀ ਦੇਣ ਵਾਸਤੇ ਨਾ ਜਾਣ, ਮੇਰੀ ਕੋਈ ਰਹਿ ਰਹਿ ਜਾਵੇਗੀ ਕਿ ਵੇਖੋ ਇੱਕ ਦਿਨ ਮੈਂ ਗ੍ਰਿਫਤਾਰੀ ਦੇਣ ਤੋਂ ਰੋਕ ਲਿਆ। ਪਰ ਉਸ ਦਿਨ ਵੀ ਜਥੇਦਾਰ ਮੋਹਨ ਸਿੰਘ ਦੀ ਤੁੜ ਦੀ ਅਗਵਾਈ ਹੇਠ sri Akal Takhat Sahib ਤੇ ਅਰਦਾਸ ਹੁੰਦੀ ਹੈ। ਅਰਦਾਸ ਬੇਨਤੀ ਤੋਂ ਬਾਅਦ 63 ਨੌਜਵਾਨ ਜਿਹੜੇ ਸਨ ਉਹ ਗ੍ਰਿਫਤਾਰੀ ਦੇਣ ਵਾਸਤੇ ਜਾਂਦੇ ਆ। ਆਖਰ 9 ਜੁਲਾਈ ਨੂੰ ਫਿਰ ਜਿਹੜਾ ਅਸ਼ਵਨੀ ਕੁਮਾਰ ਜਿਹੜਾ ਥੱਕ ਕੇ, ਹਾਰ ਕੇ, ਸਿੱਖਾਂ ਨੂੰ ਮਾਰ ਕੇ, ਕੁੱਟ ਕੇ ਆਪਣੀ ਫੋਰਸ ਲੈ ਕੇ ਵਾਪਸ ਚਲਿਆ ਜਾਂਦਾ ਹੈ। ਜਦੋਂ ਉਹਨਾਂ ਦੀ ਕੋਈ ਪੇਸ਼ ਨਾ ਗਈ ਤੇ ਫਿਰ 12 ਜੁਲਾਈ ਵਾਲੇ ਦਿਨ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਜਿਹੜੀ ਸੀ ਭੀਮ ਸੈਨ ਸੱਚਰ ਦੀ ਸਰਕਾਰ ਨੇ ਵਾਪਸ ਲੈ ਲਈ ਸੀ। ਉਸ ਤੋਂ ਬਾਅਦ ਜਿਹੜਾ ਸੀ ਫਿਰ ਜਿਹੜੇ ਗ੍ਰਿਫਤਾਰ ਕੀਤੇ ਹੋਏ ਸਿੱਖ ਸਨ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਸਭ ਤੋਂ ਅਖੀਰ ਦੇ ਉੱਪਰ ਮਾਸਟਰ ਤਾਰਾ ਸਿੰਘ ਜੀ ਹੁਣੀ ਜਿਹੜੇ ਸਨ, ਉਹਨਾਂ ਨੂੰ ਰਿਹਾ ਕੀਤਾ ਗਿਆ। ਤਾਂ ਫਿਰ ਇਸ ਤਰ੍ਹਾਂ ਦੇ ਨਾਲ ਜਿਹੜਾ ਸੀ ਪੰਜਾਬੀ ਸੂਬਾ ਜਿੰਦਾਬਾਦ ਦੇ ਉੱਪਰ ਲੱਗੀ ਪਾਬੰਦੀ ਤੇ ਵਾਪਸ ਹੋ ਗਈ, ਪਰ ਅਜੇ ਤੱਕ ਵੀ ਸਿੱਖਾਂ ਨੂੰ ਪੰਜਾਬੀ ਸੂਬਾ ਜਿਹੜਾ ਉਹ ਨਹੀਂ ਸੀ ਮਿਲਿਆ ਔਰ ਸਿੱਖ ਜਿਹੜੇ ਆ ਪੰਜਾਬੀ ਸੂਬੇ ਦੇ ਵਾਸਤੇ ਜੱਦੋ-ਜਹਿਦ ਕਰਦੇ ਪਏ ਸਨ।